ਜ਼ਰੂਰ ਪਾਏ ਆ, ਦਮਾਲੇ ਜ਼ਰੂਰ ਬੰਨ੍ਹੇ ਆ, ਪਰ ਉਹ ਪੂਲੇ ਨਿਹੰਗ ਦੀ ਰੂਹ ਜਿਹੜੀ ਉਹਨਾਂ ਤੇ ਪ੍ਰਵੇਸ਼ ਕਰ ਚੁੱਕੀ ਆ। ਅੱਜ ਉਹਨਾਂ ਨੇ ਵੀ ਜਿਹੜਾ ਹਮਲਾ ਕੀਤਾ ਗਾ। 10 ਤੋਂ 12 ਦੇ ਕਰੀਬ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜ਼ਖਮੀ ਆ, 2 ਦੀ ਹਾਲਤ ਬਹੁਤ ਹੀ ਜਿਹੜਾ ਸੀਰੀਅਸ ਆ। ਇਹ ਬਹੁਤ ਹੀ ਦੁਖਦਾਈ ਮੰਦਭਾਗੀ ਖਬਰ ਆ। ਵੱਡੀ ਘਟਨਾ ਦਾ ਜ਼ਿਕਰ ਕਰਦੇ ਆ। ਖਬਰ ਜੁੜੀ ਆ ਸਿੱਖ ਕੌਮ ਦੀ ਉਹਨਾਂ ਭਾਵਨਾਵਾਂ ਦੇ ਨਾਲ ਆ, ਜਿਨ੍ਹਾਂ ਦੇ ਲਈ ਸਿੱਖ ਕੌਮ ਆਪਣਾ ਜਿਹੜਾ ਕਤਰਾ ਕਤਰਾ ਬਹਾ ਸਕਦੀ ਆ, ਪਰ ਜਿਹੜਾ ਕਿ ਗੁੰਡਿਆਂ ਦਾ ਰਾਜ ਆ ਜਿਹੜਾ ਜੋ ਸਥਾਪਿਤ ਕੀਤਾ ਜਾਂਦਾ, ਉਹਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਖਬਰ ਜੁੜੀ ਆ ਰਾਜਸਥਾਨ ਦੇ ਗੁਰਦੁਆਰਾ ਮਤਾਬਗੜ੍ਹ ਗੋਲੂਵਾਲਾ ਸਾਹਿਬ, ਜਿਹੜਾ ਕਿ ਕਈ ਦਿਨਾਂ ਤੋਂ ਵਿਵਾਦ ਚੱਲ ਰਿਹਾ ਕਿ ਲਗਾਤਾਰ ਜਿਹੜਾ ਕਿ BJP ਦੇ ਗੁੰਡੇ ਆ ਉੱਥੇ ਕਬਜ਼ਾ ਕਰਨ ਨੂੰ ਫਿਰਦੇ ਆ ਤੇ ਕਬਜ਼ਾ ਕਰ ਲਿਆ। ਅੱਜ ਸਵੇਰੇ ਬਹੁਤ ਹੀ ਮੰਦਭਾਗੀ ਆ ਜਿਹੜੀ ਉਹ ਘਟਨਾ ਵਾਪਰੀ ਆ, ਉਹਦੇ ਸੰਬੰਧ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣੀ ਆ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆ ਗੁਰਦੁਆਰਾ ਮਤਾਬਗੜ੍ਹ ਸਾਹਿਬ ਰਾਜਸਥਾਨ ਦੇ ਵਿੱਚ ਪੈਂਦਾ ਗਾ। ਉੱਥੇ ਇੱਕ ਗੁਰੂ ਘਰ ਆ ਜਿਸ ਦੇ ਵਿੱਚ ਇੱਕ ਬੀਬੀ ਆ, ਸਿੱਖ ਨੌਜਵਾਨ ਬੀਬੀ ਆ, ਹਰਮੀਤ ਕੌਰ ਆ। ਉੱਥੇ ਇੱਕ ਅਕੈਡਮੀ ਚੱਲਦੀ ਆ ਜਿਸ ਦੇ ਵਿੱਚ ਵੱਖ-ਵੱਖ ਲੋੜਵੰਦ ਬੱਚਿਆਂ ਦੀ ਜਿਹੜੀ ਪੜ੍ਹਾਈ ਕੀਤੀ ਜਾਂਦੀ ਆ, ਸੰਸਥਾ ਦਿੱਤੀ ਜਾਂਦੀ ਆ। ਤੇ ਕਰੀਬ ਉੱਥੇ ਜਿਹੜਾ ਛੋਟੇ ਉੱਤੇ ਬੱਚਿਆਂ ਤੋਂ ਲੈ ਕੇ ਜਿਹੜਾ 20 ਸਾਲ ਦੇ ਬੱਚੇ ਤੱਕ ਜਿਹੜਾ ਉੱਥੇ ਪੜ੍ਹਦੇ ਆ। ਪਰ ਹੋਇਆ ਕਿ ਉੱਥੇ ਇੱਕ ਗੁਰੂ ਘਰ ਦੇ ਉੱਤੇ ਜਿਹੜਾ ਕਬਜ਼ਾ ਜਿਹੜਾ ਉਹ RSS ਕਰਨਾ ਚਾਹੁੰਦੀ ਆ, ਉੱਥੇ BJP ਦੇ ਗੁੰਡੇ ਕਰਨਾ ਚਾਹੁੰਦੇ ਆ ਤੇ ਉਹ ਫਿਲਹਾਲ ਇੱਕ ਵਾਰੀ ਸਫਲ ਵੀ ਹੋਏ ਆ। ਪੂਰੀ ਜਾਣਕਾਰੀ ਸੁਣ ਲਿਓ ਧਿਆਨ ਦੇ ਨਾਲ ਕਿ ਹੋਇਆ ਆਖਰ ਕੀ ਆ। ਬੜੇ ਦੁੱਖ ਦੀ ਗੱਲ ਆਉਂਦੀ ਆ, ਸਿੱਖਾਂ ਦੇ ਉੱਪਰ, ਸਿੱਖਾਂ ਦੇ ਗੁਰੂ ਘਰਾਂ ਉੱਤੇ ਹਮਲਾ ਹੁੰਦਾ, ਸਰਕਾਰਾਂ ਚੁੱਪ ਰਹਿੰਦੀਆਂ, ਸਰਕਾਰਾਂ ਨਹੀਂ ਬੋਲਦੀਆਂ। ਅੱਖਾਂ ਦੇ ਵਿੱਚ ਇਹਨਾਂ ਦੇ ਘੱਟਾ ਪੈ ਜਾਂਦਾ, ਅੱਖਾਂ ਦੇ ਵਿੱਚੋਂ ਇਹਨਾਂ ਨੂੰ ਧੁੰਦਲਾ ਧੁੰਦਲਾ ਦਿਸਣ ਲੱਗ ਜਾਂਦਾ। ਇੱਥੇ ਪੰਜਾਬ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ, ਸਿਰਫ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਉੱਕਾ ਦੁੱਕਾ ਜਿਹੜੀ ਜਥੇਬੰਦੀ ਬੋਲੀ ਹੋਣੀ ਆ, ਸਾਰੇ ਦੇ ਕੰਨਾਂ ਦੇ ਵਿੱਚ ਆਪਾਂ ਕਹਿ ਲਈਏ ਕਿ ਇੱਕ ਰੂੰ ਤੁਹਾਨੂੰ ਦਿੱਤੀ ਆ। ਦੁਖਦਾਈ ਘਟਨਾ ਕੀ ਵਾਪਰੀ ਆ ਅੱਜ ਸਵੇਰੇ? ਦੱਸਿਆ ਜਾ ਰਿਹਾ ਕਿ ਸਵੇਰੇ 3 ਵਜੇ ਦੇ ਕਰੀਬ ਆ ਕੁਝ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਗੁੰਡੇ ਤੇ ਕੁਝ ਜਿਹੜੇ ਗੈਰ ਸਿੱਖ ਗੁੰਡੇ, ਜਿਹੜੇ ਪਹਿਲਾਂ ਮੰਦਿਰ ਦੇ ਵਿੱਚ, ਕੋਈ ਹਰੀ ਦਾ ਮੰਦਿਰ ਆ, ਉੱਥੇ ਇਕੱਠੇ ਹੁੰਦੇ ਆ, ਜੈ ਸ੍ਰੀ ਰਾਮ ਦੇ ਨਾਅਰੇ ਲਾਉਂਦੇ ਆ। ਫਿਰ ਇੱਕ BJP ਦੇ ਆਗੂ ਵੱਲੋਂ, BJP ਦੇ ਗੁੰਡੇ ਵੱਲੋਂ ਜਿਹੜਾ ਉੱਥੇ ਆ ਕੇ ਗੁਰੂ ਘਰ ਦੀਆਂ ਕੰਧਾਂ ਟੱਪ ਕੇ ਤੇ ਉਹਨਾਂ ਬੱਚਿਆਂ ਦੇ ਉੱਪਰ ਜਿਹੜਾ ਕਿਰਪਾਨਾਂ ਦੇ ਨਾਲ ਇੱਕ ਧਾੜਵੀਆਂ ਦੀ ਤਰ੍ਹਾਂ ਹਮਲਾ ਕੀਤਾ ਜਾਂਦਾ। ਕਿਸੇ ਬੱਚੇ ਦਾ ਗੁੱਟ ਵੱਢ ਦਿੱਤਾ ਜਾਂਦਾ, ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਦਾ ਜਬਾੜਾ, ਕਿਸੇ ਦੇ ਕਿੱਥੇ ਲੱਤਾਂ ਮਾਰੀਆਂ ਜਾਂਦੀਆਂ, ਜਾਣੀ ਕਿ ਇੰਨਾ ਬੇਰਹਿਮੀ ਦੇ ਨਾਲ ਉੱਥੇ ਬੱਚਿਆਂ ਨੂੰ ਕੁੱਟਿਆ ਜਾਂਦਾ। ਕਿੱਡੀ ਸ਼ਰਮਨਾਕ ਗੱਲ ਆ। 10 ਤੋਂ 12 ਦੇ ਕਰੀਬ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜ਼ਖਮੀ ਆ, 2 ਦੀ ਹਾਲਤ ਬਹੁਤ ਹੀ ਜਿਹੜਾ ਸੀਰੀਅਸ ਆ। ਇਹ ਬਹੁਤ ਹੀ ਦੁਖਦਾਈ ਮੰਦਭਾਗੀ ਖਬਰ ਆ ਕਿ BJP ਦੇ ਗੁੰਡੇ, RSS ਸੰਘ ਦੇ ਗੁੰਡਿਆਂ ਵੱਲੋਂ ਜਿਹੜਾ ਗੁਰੂ ਘਰ ਦੇ ਉੱਪਰ ਹਮਲਾ ਕੀਤਾ ਗਿਆ ਤੇ ਉੱਥੇ ਪੁਲਿਸ ਕਿੱਥੇ ਗਈ ਸੀ ਜਿਹੜੀ ਪੁਲਿਸ ਦੀ ਰਾਖੀ ਸੀ? ਬੇਸ਼ੱਕ ਉੱਥੇ ਜਿਹੜੀ ਕਿ ਧਾਰਾ 144 ਲੱਗੀ ਹੋਈ ਸੀ, ਪਰ ਉਹਦੇ ਬਾਵਜੂਦ ਵੀ ਜਿਹੜਾ ਕਿ ਸਰੇਆਮ ਜਿਹੜਾ ਕਿ ਗੁੰਡਿਆਂ ਵੱਲੋਂ ਇੱਕ ਨੰਗਾ ਨਾਚ ਖੇਡਿਆ ਗਿਆ। ਇਹ ਪਹਿਲਾ ਹਮਲਾ ਨਹੀਂ ਗੁਰੂ ਘਰਾਂ ਦੇ ਉੱਪਰ। 84 ਤੋਂ ਬਾਅਦ ਜਿਹੜਾ, ਬੇਸ਼ੱਕ ਤਾਂ 1955 ਤੋਂ ਜਿਹੜਾ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, 84 ਤੋਂ ਬਾਅਦ ਲਗਾਤਾਰ ਗੁਰੂ ਘਰਾਂ ਤੇ ਹਮਲੇ ਕੀਤੇ ਜਾਂਦੇ ਆ। ਪਹਿਲਾਂ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਅੱਜ ਫਿਰ ਉਸ ਗੁਰੂ ਘਰ ਦੇ ਵਿੱਚ ਬੇਅਦਬੀ ਕੀਤੀ ਗਈ ਤੇ ਜਿਹੜਾ ਬੱਚਿਆਂ ਨੂੰ ਇਸ ਤਰ੍ਹਾਂ ਜਿਹੜਾ ਵੱਢਿਆ ਗਿਆ, ਟੁੱਕਿਆ ਗਿਆ, ਜਿਸ ਤਰ੍ਹਾਂ ਕੋਈ ਬਾਹਲੇ ਵੱਡੇ ਗੈਂਗਸਟਰ ਹੋਣ। ਇੱਕ ਸੰਸਥਾ ਕਰਨ ਵਾਲੇ ਬੱਚੇ, ਇੱਕ ਗਰੀਬ ਘਰ ਦੇ ਬੱਚੇ, ਪੜ੍ਹਨ ਵਾਲੇ ਬੱਚਿਆਂ ਦੇ ਉੱਪਰ ਇਹ RSS ਦੇ ਗੁੰਡਿਆਂ ਵੱਲੋਂ, ਇਹ BJP ਦੇ ਗੁੰਡਿਆਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਆ। ਜਿਹੜਾ ਕਿ ਉੱਥੇ ਅਕੈਡਮੀ ਚੱਲ ਰਹੀ ਆ, ਉੱਥੇ ਬੀਬੀ ਹਰਮੀਤ ਕੌਰ ਆ ਤੇ ਉੱਥੇ ਜੋ ਅੱਜ ਸਿੱਖਾਂ ਦੀ ਆਵਾਜ਼, ਅੱਜ ਲੋਕ ਕਹਿ ਰਹੇ ਆ, ਅੱਜ ਸਿੱਖ ਕਹਿ ਰਹੇ ਆ ਕਿ ਉੱਥੇ RSS ਦੇ ਗੁੰਡੇ, ਉੱਥੇ ਸੰਘੀਆਂ ਦੇ ਗੁੰਡੇ, ਉੱਥੇ ਹਰੀ ਦਾ ਮੰਦਿਰ ਆ, ਉੱਥੇ ਜੈ ਸ੍ਰੀ ਰਾਮ ਦੇ ਨਾਅਰੇ ਲੱਗਦੇ ਆ, ਫਿਰ ਜਾ ਕੇ ਜਿਹੜਾ ਕਿ ਉੱਥੇ ਗੁਰੂ ਘਰ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ, ਜਿਹੜਾ ਬਹੁਤ ਹੀ ਮੰਦਭਾਗਾ ਗਾ। ਤੁਸੀਂ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ, ਉੱਥੇ ਹਰ ਇੱਕ ਮਜ਼ਹਬ ਦੇ ਬੱਚੇ ਨੂੰ ਪੜ੍ਹਾਇਆ ਜਾਂਦਾ, ਸਿੱਖਿਆ ਦਿੱਤੀ ਜਾਂਦੀ ਆ ਤੇ ਹਿੰਦੂ ਪਰਿਵਾਰ ਵੀ ਬੜੇ ਜਿਹੜੇ ਆਉਂਦੇ ਆ, ਪਰ ਕੁਝ ਕੁ ਲੋਕ ਸ਼ਰਾਰਤੀ ਅਨਸਰ, ਉਹ ਲੋਕ ਕੱਟੜਵਾਦੀ ਲੋਕ ਜਿਹੜੇ ਸਿੱਖਾਂ ਨੂੰ ਦੇਖਣਾ ਨਹੀਂ ਚਾਹੁੰਦੇ, ਜਿਹੜੇ ਕਹਿੰਦੇ ਆ ਕਿ ਅਸੀਂ ਭਾਰਤ ਦੇ ਉੱਪਰ ਕਬਜ਼ਾ ਕਰਨਾ। ਕੋਈ ਕਦੇ ਕਹਿੰਦੇ ਅਸੀਂ 30 ਚ ਕਰਨਾ, ਕਿਤੇ ਕਹਿੰਦੇ 25 ਚ ਕਰਨਾ, ਕਿਤੇ ਕਹਿੰਦੇ 33 ਚ ਕਰਨਾ। ਇਹ RSS ਦੇ ਗੁੰਡੇ ਜੋ ਮਰਜ਼ੀ ਨਾਅਰਾ ਲਾਉਣ, ਜੇ ਸਿੱਖ ਖਾਲਿਸਤਾਨ ਦਾ ਨਾਅਰਾ ਲਾ ਦੇਣ ਤੇ ਉਹਨਾਂ ਤੇ ਪਰਚਾ ਦਰਜ ਤੇ ਨਾਲ ਦੀ ਨਾਲ ਗੋਲੀ ਮਾਰ ਦਿੱਤੀ ਜਾਂਦੀ ਆ। ਤੇ ਇਹ ਜੈ ਸ੍ਰੀ ਰਾਮ ਦੇ ਨਾਅਰੇ ਲਾਉਣ, ਇਹ ਜੈ ਭਾਗਵੇ ਦੇ ਨਾਅਰੇ ਲਾਉਣ, ਇਹ ਹਿੰਦੁਸਤਾਨ ਦੇ ਨਾਅਰੇ ਲਾਉਣ, ਦੱਸੋ ਹਿੰਦੁਸਤਾਨ ਕਿੱਥੇ ਲਿਖਿਆ ਹੋਇਆ ਹੈਗਾ?
ਕਿਹੜੀ ਕਿਤਾਬ ਦੇ ਵਿੱਚ ਲਿਖਿਆ ਗਿਆ, ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਹੈਗਾ? ਭਾਰਤ ਤੇ ਇੰਡੀਆ ਲਿਖਿਆ ਗਿਆ, ਪਰ ਅੱਜ ਹਿੰਦੁਸਤਾਨ ਕਿ ਅੱਜ ਹਿੰਦੂਆਂ ਦਾ ਸਥਾਨ ਆ ਜਿਹੜਾ ਕਿ ਉਹ ਇੱਕ ਬਣ ਕੇ ਰਹਿ ਗਿਆ। ਇਸ ਕਰਕੇ ਅੱਜ ਸਿੱਖ ਤੇ ਜਿਹੜਾ ਕਿ ਮੁਸਲਮਾਨ ਘੱਟ ਗਿਣਤੀ ਆ ਜਿਹੜੀ, ਉਹ ਅੱਜ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੀ ਆ। ਇਸ ਕਰਕੇ ਸਾਡੇ ਤੇ ਹਮਲੇ ਹੋ ਰਹੇ ਆ, ਚਾਹੇ ਬਾਹਰੀ ਤਾਕਤਾਂ ਕਰ ਰਹੀਆਂ ਨੇ, ਚਾਹੇ ਸਾਡੇ ਆਪਣੇ ਘੁਸਪੈਠੀਏ ਕਰ ਰਹੇ ਆ, ਚਾਹੇ ਜਿਹੜੇ RSS ਦੇ ਦੱਲੇ ਆ, ਚਾਹੇ ਜਿਹੜੇ ਆਪਾਂ ਸੰਘ ਦੇ ਦੱਲੇ ਕਹਿ ਦਈਏ ਉਹਨਾਂ ਨੂੰ, BJP ਦੇ ਦੱਲਿਆਂ ਨੂੰ, ਤੇ ਉਹਨਾਂ ਨੇ ਗੁਰੂ ਘਰ ਤੇ ਹਮਲਾ ਕਰਕੇ ਜਿਹੜਾ 10-12 ਸਿੰਘਾਂ ਜਿਹੜੇ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜ਼ਖਮੀ ਕਰ ਦਿੱਤੇ ਆ। ਜਦੋਂ ਉਸ ਤੋਂ ਬਾਅਦ ਸਿੰਘਾਂ ਨੇ ਗੇਟ ਖੋਲ੍ਹਿਆ ਤੇ ਉਹਨਾਂ ਨੇ ਅੱਗੋਂ ਕਿਰਪਾਨਾਂ ਚੱਕੀਆਂ ਤੇ ਫਿਰ ਭੱਜਦਿਆਂ ਨੂੰ ਬਾਲ ਨਹੀਂ ਲੱਭੇ, ਫਿਰ ਪਤਾ ਨਹੀਂ ਲੱਗਿਆ ਕਿ ਕਿੱਧਰ ਤਿੱਤਰ ਬਿੱਤਰ ਹੋ ਗਏ। ਜੇ ਮਰਦ ਸੀ, ਜੇ ਮਰਦ ਦੇ ਬੱਚੇ ਸੀ, ਤੁਸੀਂ ਹਮਲਾ ਕਰਕੇ ਨਿਹੱਥੇ ਸੁੱਤੇ ਪਏ ਲੋਕਾਂ ਤੇ ਹਮਲਾ ਕਰਕੇ ਜਿਹੜਾ ਤੁਸੀਂ ਉੱਥੇ ਭੱਜ ਗਏ, ਖੜਦੇ ਜੇ ਮਾਂ ਦਾ ਦੁੱਧ ਪੀਤਾ ਸੀ। ਤੇ ਫਿਰ ਜੇਕਰ ਕੋਈ ਸਿੱਖ ਇਹੋ ਜਿਹੀ ਘਟਨਾ ਨੂੰ ਕੋਈ ਅੰਜਾਮ ਦੇ ਦੇ, ਫਿਰ ਸਿੱਖ ਅੱਤਵਾਦੀ ਆ, ਸਿੱਖ ਵੱਖਵਾਦੀ ਆ। ਫਿਰ ਡਰ ਲੱਗਦਾ ਗਾ ਸਿੱਖਾਂ ਤੋਂ ਜੀ ਇਹ ਸਿੱਖਾਂ ਨੇ ਆਹ ਕਰਤਾ ਜੀ, ਸਿੱਖਾਂ ਨੇ ਫਲਾਨਾ ਕਰ ਦਿੱਤਾ। ਫਿਰ ਕਹਿੰਦੇ ਸਾਡੀ ਸਿੱਖਾਂ ਨੇ ਮਾਂ ਮਾਰਤੀ, ਕੋਈ ਕਹਿੰਦਾ ਸਾਡਾ ਸਿੱਖਾਂ ਨੇ ਪਿਓ ਮਾਰਤਾ। ਜਦੋਂ ਸਿੱਖਾਂ ਦੇ ਗੁਰੂਆਂ ਦੇ ਘਰਾਂ ਤੇ ਹਮਲਾ ਕਰਦੇ ਹੋ, ਜਦੋਂ ਸਿੱਖਾਂ ਦੇ ਬੱਚਿਆਂ ਤੇ ਹਮਲਾ ਕਰਦੇ ਹੋ, ਸਿੱਖਾਂ ਦੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਦੇ ਹੋ, ਸਿੱਖਾਂ ਤੇ ਟੈਂਕਾਂ ਤੋਪਾਂ ਚਾੜ੍ਹ ਦਿੰਦੇ ਹੋ, ਤੇ ਫਿਰ ਸਿੱਖ ਆਪਣਾ ਬਦਲਾ ਹਮੇਸ਼ਾ ਲੈਂਦਾ ਗਾ। ਇਤਿਹਾਸ ਆ ਸਿੱਖ ਕੌਮ ਦਾ। ਪਰ ਇਹ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਇਹ ਇੱਕ ਚੇਤਾਵਨੀ ਆ ਕਿ ਜਿਹੜੇ ਲੋਕ ਇਹ ਕੁਝ ਕਰਦੇ ਆ ਕਿ ਸਿੱਖ ਕੌਮ ਅਜੇ ਜਿਉਂਦੀ ਆ, ਮਰੀ ਨਹੀਂ। ਤੁਸੀਂ ਜਿਹੜਾ ਕਿ ਇਹ ਕੁਝ ਕਰਨਾ ਪੰਜਾਬ ਦੇ ਵਿੱਚ ਗੁੰਡਾਗਰਦੀ, ਚਾਹੇ ਪੰਜਾਬ ਆ, ਚਾਹੇ ਰਾਜਸਥਾਨ ਆ, ਚਾਹੇ ਹਰਿਆਣਾ ਗਾ, ਸਿੱਖ ਹਰ ਥਾਂ ਤੇ ਵਸਦਾ, ਪੰਜਾਬੀ ਹਰ ਜਗ੍ਹਾ ਤੇ ਵਸਦਾ ਗਾ। ਤੇ ਪਰ ਜਿਹੜਾ ਇਹ ਮੰਦਭਾਗਾ ਕਾਰਾ ਗਾ, ਇਹ ਕੁਝ ਲੋਕਾਂ ਵੱਲੋਂ ਕੀਤਾ ਜਾ ਰਿਹਾ, ਕੁਝ BJP ਦੇ ਗੁੰਡਿਆਂ ਵੱਲੋਂ ਵੋਟਾਂ ਲੈਣ ਦੇ ਖਾਤਰ ਕੀਤਾ ਜਾ ਰਿਹਾ, ਜਿਹੜਾ ਬਹੁਤ ਹੀ ਮੰਦਭਾਗਾ ਕਾਰਾ ਜਿਹੜਾ ਆ ਗਏ। ਵੱਡੀ ਖਬਰ ਤੁਹਾਨੂੰ ਜਿਹੜੀ ਸੁਣਾਈ ਆ, ਦੁੱਖ ਭਰੀ ਖਬਰ ਆ, ਰੋਂਗਟੇ ਖੜੇ ਹੋ ਜਾਂਦੇ ਆ। ਬੱਚਿਆਂ ਦਾ ਕੀ ਕਸੂਰ ਸੀ? ਸਵੇਰੇ 3 ਵਜੇ ਤੁਸੀਂ 3, 3:15 ਵਜੇ ਜਾਂਦੇ ਹੋ ਕੰਧਾਂ ਟੱਪ ਕੇ ਗੁਰੂ ਘਰ ਦੀਆਂ, ਤੇ ਉੱਥੇ ਜਾ ਕੇ ਸੁੱਤੇ ਪਏ ਬੱਚਿਆਂ ਤੇ ਹਮਲਾ ਕਰ ਦਿੰਦੇ ਹੋ। ਇਹ ਮਰਦ ਹੋ ਤੁਸੀਂ, ਇਹ ਮਰਦਾਂ ਵਾਲੀ ਗੱਲ ਆ। ਕੁਝ ਸਾਡੇ ਅਖੌਤੀ ਉਹੀ ਪੂਹਲੇ ਨਿਹੰਗ ਦੇ ਵਾਰਸ ਆ, ਅਜੇ ਜਿਉਂਦੇ ਆ, ਕਿ ਉਹਨਾਂ ਦੇ ਬਾਣੇ ਜ਼ਰੂਰ ਪਾਏ ਆ, ਦਮਾਲੇ ਜ਼ਰੂਰ ਬੰਨ੍ਹੇ ਆ, ਪਰ ਉਹ ਪੂਹਲੇ ਨਿਹੰਗ ਦੀ ਰੂਹ ਜਿਹੜੀ ਉਹਨਾਂ ਤੇ ਪ੍ਰਵੇਸ਼ ਕਰ ਚੁੱਕੀ ਆ। ਅੱਜ ਉਹਨਾਂ ਨੇ ਵੀ ਜਿਹੜਾ ਹਮਲਾ ਕੀਤਾ ਗਾ। ਤੇ ਦੂਸਰੀ ਖਬਰ ਇੱਕ ਹੋਰ ਜਿਹੜੀ ਆ ਪੰਜਾਬ ਦੇ ਵਿੱਚ ਦੁੱਖ ਭਰੀ ਖਬਰ ਆ, ਇੱਕ ਹੋਰ ਸਾਹਮਣੇ ਨਿਕਲ ਕੇ ਆ ਰਹੀ ਆ।
ਸਾਬਕਾ ਸਰਪੰਚ ਸੁਖਵਿੰਦਰ ਸਿੰਘ ਕਲਕੱਤੇ ਦਾ ਜਿਹੜਾ ਇੱਕ ਬਰਨਾਲਾ ਜ਼ਿਲ੍ਹੇ ਦਾ ਪਿੰਡ ਸਹਿਣਾ ਪੈਂਦਾ, ਉੱਥੇ ਜਿਹੜਾ ਕਿਸੇ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਗਿਆ, ਆਪਣੇ ਯਾਰ ਦੋਸਤਾਂ ਦੇ ਨਾਲ ਗੱਲਾਂ ਕਰਦਾ ਤੇ ਉੱਥੇ ਇੱਕ ਵਿਅਕਤੀ ਆਉਂਦਾ ਗਾ ਗੱਡੀ ਤੇ, ਤੇ ਉਹਦੇ ਬੈਠੇ ਦੇ ਪਿੱਛੇ ਦੇ ਵਿੱਚੋਂ ਵਾਰ ਕਰ ਜਾਂਦਾ ਗਾ। ਉਹਦੇ ਕਹਿੰਦੇ ਕਿ ਇੱਕ ਇੱਥੇ ਗੋਲੀ ਵੱਜਦੀ ਆ, ਗਰਦਨ ਦੇ ਵਿੱਚ ਗੋਲੀ ਮਾਰ ਕੇ ਜਿਹੜਾ ਬੰਦਾ ਭੱਜ ਜਾਂਦਾ ਗਾ ਤੇ ਭੱਜਣ ਤੋਂ ਬਾਅਦ ਤੇ ਉਸ ਸਰਪੰਚ ਦਾ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਹੈ। ਬੜੀ ਦੁੱਖ ਦੀ ਗੱਲ ਆ। ਇਹ ਦੱਸਿਆ ਜਾ ਰਿਹਾ ਕਿ ਨਾਲ ਨਜ਼ਦੀਕ ਥਾਣਾ ਸੀ, ਪਰ ਥਾਣੇ ਵਾਲੇ ਕਹਿੰਦੇ ਸੁੱਤੇ ਰਹੇ, ਉਹਨਾਂ ਨੂੰ ਕਹਿੰਦੇ ਜਾਗ ਨਹੀਂ ਆਈ। ਬਾਅਦ ਦੇ ਵਿੱਚ ਅੱਧਾ ਪੌਣੇ ਘੰਟੇ ਬਾਅਦ ਜਾਗੇ ਆ ਕਿ ਬੰਦੇ ਦਾ ਕਤਲ ਹੋ ਗਿਆ। ਬੜੀ ਦੁੱਖ ਦੀ ਗੱਲ ਆ। ਇਹ ਦੱਸਿਆ ਜਾ ਰਿਹਾ ਕਿ ਲਾਭ ਸਿੰਘ ਉਗੋਕੇ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਆ, ਇਹ ਦੱਸਿਆ ਜਾ ਰਿਹਾ ਕਿ ਉਸ ਸਰਪੰਚ ਦੇ ਨਾਲ ਆ ਤੂੰ ਤੂੰ ਮੈਂ ਮੈਂ ਹੋਈ ਸੀ ਵੋਟਾਂ ਸਮੇਂ, ਕਿ ਉੱਥੇ ਤੇ ਕਹੇ ਉਗੋਕੇ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਜੇ ਤੂੰ ਸਰਪੰਚ ਨਾ ਹੁੰਦਾ ਇਹਦੇ ਲਫੇੜੇ ਮਾਰ ਕੇ ਭੇਜੋ। ਇਹ ਗੱਲ ਜਿਹੜਾ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਹੁਣ ਤੁਸੀਂ ਦੱਸੋ ਕਿ ਗੁੰਡਾਗਰਦੀ ਕੌਣ ਕਰ ਰਿਹਾ, ਕੌਣ? ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਜੀ ਉਹ ਫਲਾਨਾ ਜੀ ਉਹ ਚਿੱਟਾ ਚਿੱਟਾ ਪੀਂਦਾ ਸੀ, ਉਹਨੇ ਯਾਰ ਮਾਰ ਕਰਤੀ ਤੇ ਉਹ ਕਹਿੰਦੇ ਵੀ ਉਹਦੇ ਕੋਲੇ ਹਥਿਆਰ ਵੀ ਨਹੀਂ ਸੀ ਤੇ ਹਥਿਆਰ ਆਇਆ ਕਿੱਥੋਂ ਆ? ਤੇ ਜਿਹੜਾ ਸਰਪੰਚ ਦਾ ਹਥਿਆਰ ਸੀ ਉਹ ਪਹਿਲਾਂ ਜਮ੍ਹਾਂ ਕਰਵਾ ਦਿੱਤਾ ਤੇ ਪਰ ਉਹਨਾਂ ਲੋਕਾਂ ਦੇ ਕੋਲ ਹਥਿਆਰ ਕਿੱਥੋਂ ਆ ਜਾਂਦੇ ਆ? ਸਭ ਤੋਂ ਵੱਡੀ ਗੱਲ ਤਾਂ ਇਹ ਆ, ਅੱਜ ਪੰਜਾਬ ਕਹਿੰਦੇ ਉਹ ਜਿਹੜਾ ਕਿ ਬਿਹਾਰ, ਯੂਪੀ ਬਿਹਾਰ ਬਣ ਚੁੱਕਿਆ ਹੈਗਾ। ਅੱਜ ਪੰਜਾਬ ਦੇ ਹਾਲਾਤ ਦਰਸਾਉਂਦੇ ਆ। ਅੱਜ ਪੰਜਾਬ ਰੋ ਰਿਹਾ, ਕੁਰਲਾ ਰਿਹਾ, ਨਿੱਤ ਮਾਵਾਂ ਦੇ ਪੁੱਤ ਮਰ ਰਹੇ ਆ, ਕੋਈ ਚਿੱਟਿਆਂ ਦੇ ਨਾਲ ਮਰ ਰਹੇ ਆ, ਕਿਤੇ ਗੋਲੀਆਂ ਮਾਰੀਆਂ ਜਾ ਰਹੀਆਂ ਸਰੇਆਮ, ਕਿਤੇ ਦੋ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ, ਕਿਤੇ ਚਾਰ ਨੂੰ ਮਾਰ ਦਿੱਤਾ ਜਾਂਦਾ, ਕਿਤੇ ਇਕੱਲੇ ਕਰੇ ਘੇਰ ਕੇ ਜਿਹੜਾ ਉਹਨਾਂ ਨੂੰ ਮਾਰਿਆ ਜਾਂਦਾ, ਕਦੇ ਪ੍ਰਵਾਸੀਆਂ ਵੱਲੋਂ ਜਿਹੜੇ ਪ੍ਰਵਾਸੀ ਆ, ਪ੍ਰਵਾਸੀ ਜਿਹੜੇ ਮਜ਼ਦੂਰ ਆ ਭਈਏ ਕਹਿੰਦੇ ਆ, ਕਦੇ ਉਹਨਾਂ ਵੱਲੋਂ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ। ਲੁਧਿਆਣੇ ਦੇ ਵਿੱਚ ਹੋਰ ਕਈ ਥਾਵਾਂ ਤੇ ਘਟਨਾ ਵਾਪਰੀਆਂ। ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਮੁੰਡੇ ਦੀ ਘਟਨਾ ਜਿਹੜੀ ਉਹ ਨਿੱਕੇ ਜਿਹੇ ਬੱਚੇ ਦੀ ਇਹਨਾਂ ਨੇ ਦਰਿੰਦਗੀ ਦੇ ਨਾਲ ਬੱਚਾ ਮਾਰਿਆ। ਬੜੇ ਇਹੋ ਜਿਹੇ ਕੇਸ ਨੇ। ਤੇ ਜਿਹੜਾ ਇਹ ਸਰਪੰਚ ਹੈ, ਦੱਸਿਆ ਜਾ ਰਿਹਾ ਸੀ ਕਿ ਧੜੱਲੇ ਦਾ ਸਰਪੰਚ ਸੀ, ਗੱਲ ਸਹੀ ਕਰਦਾ ਸੀ, ਕੌੜੀ ਕਰਦਾ ਸੀ, ਪਰ ਉਹ ਕਈ ਕਹਿੰਦੇ ਹੁੰਦੇ ਆ ਕੌੜੀ ਗੱਲ ਕਰਦਾ ਹੈ ਬੰਦਾ ਰਾਸ ਨਹੀਂ ਆਉਂਦਾ, ਚੁੱਭਦਾਗਾ ਕਿ ਇਹ ਗੱਲ ਕਿਉਂ ਕਰਦਾ, ਸਾਡੇ ਥੱਲੇ ਚੱਲੇ, ਥੱਲੇ ਲਾ ਕੇ ਚੱਲੇ, ਨਿੰਮ ਕੇ ਚੱਲੇ। ਅਗਲੇ ਨੇ ਮੌਕਿਆ ਮਾਰ ਭਾਲਦੇ ਹੋਏ ਜਿਹੜਾ ਕਿ ਉਸ ਨੌਜਵਾਨ ਦਾ ਕਤਲ ਕਰ ਦਿੱਤਾ। ਪੰਜਾਬ ਦੀ ਧਰਤੀ ਤੇ ਇੱਕ ਬਹੁਤ ਹੀ ਮੰਦਭਾਗੀ ਖਬਰ ਆ ਜਿਹੜੀ ਇਹ ਤੁਹਾਨੂੰ ਮੈਂ ਸੁਣਾ ਦਿੱਤੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਰਕਾਰਾਂ ਦਾ ਇੱਥੋਂ ਤੱਕ ਜ਼ੋਰ ਲੱਗਿਆ ਪਿਆ। ਮੇਰੀ 28 ਸਕਿੰਟਾਂ ਦੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਭਾਰਤ ਦੇ ਵਿੱਚ ਬੈਨ ਕਰ ਦਿੱਤੀ ਆ। ਮੈਂ ਉਹਦੇ ਵਿੱਚ ਕੀ ਗੱਲ ਕਹੀ ਸੀ? ਸਿਰਫ ਇਹ ਕਿਹਾ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਮੁੱਦੇ ਨੂੰ ਲੈ ਕੇ ਜਿਹੜਾ ਮੈਂ ਗੱਲ ਕਰੀ ਸੀ, ਉਹਦੇ ਵਿੱਚ ਸਿਰਫ 28 ਸਕਿੰਟਾਂ ਦੀ ਰੀਲ ਆ ਭਾਰਤ ਦੇ ਵਿੱਚ ਬੈਨ ਕੀਤੀ ਜਾਂਦੀ ਆ। ਇੱਥੋਂ ਪਤਾ ਲੱਗਦਾ, ਇੱਥੋਂ ਗੁੱਸਾ ਵੀ ਆਉਂਦਾ ਤੇ ਇੱਕ ਮਾਣ ਮਹਿਸੂਸ ਵੀ ਹੁੰਦਾ ਕਿ ਉਹਨਾਂ ਲੋਕਾਂ ਨੂੰ ਐਡਾ ਡਰ ਕਾਹਦਾ ਸਤਾ ਗਿਆ ਕਿ ਸਾਡੀ ਆਵਾਜ਼, ਮੀਡੀਆ ਦੀ ਆਵਾਜ਼ ਦੱਬੀ ਜਾ ਰਹੀ ਆ, ਮੀਡੀਆ ਦਾ ਗਲਾ ਘੋਟਿਆ ਜਾ ਰਿਹਾ। ਇਹ ਲੋਕਤੰਤਰ ਦਾ ਚੌਥਾ ਥੰਮ੍ਹ ਅੱਜ ਕਿੱਥੇ ਰਹਿ ਗਿਆ? ਮੈਨੂੰ ਕਰੀਬ 21 ਸਾਲ ਹੋ ਗਏ ਇਸ ਪੱਤਰਕਾਰੀ ਦੇ ਲਾਈਨ ਦੇ ਵਿੱਚ ਆ। ਪਹਿਲਾਂ ਪ੍ਰਿੰਟ ਮੀਡੀਆ ਕੀਤਾ ਤੇ ਹੁਣ ਜਦੋਂ ਸੋਸ਼ਲ ਮੀਡੀਆ ਆਇਆ, ਇਹਦੇ ਵਿੱਚ ਚੈਨਲਾਂ ਦੇ ਜ਼ਰੀਏ ਤੁਹਾਨੂੰ ਜਿਹੜਾ ਕਿ ਕੱਲੀ ਕੱਲੀ ਗੱਲ ਆ ਜਿਹੜੀ ਜਿੰਨੀ ਕੁ ਦੱਸੀ ਜਾਂਦੀ ਆ, ਦੱਸਦੇ ਆ, ਪਰ ਸਰਕਾਰਾਂ ਨੂੰ ਰਾਸ ਨਹੀਂ ਆਉਂਦੀ। ਸਰਕਾਰਾਂ ਨੂੰ ਸੱਚ ਚੁੱਭਦਾ ਹੈਗਾ। ਕਹਿੰਦੇ ਹੁੰਦੇ ਆ ਕੱਚ ਤੇ ਸੱਚ ਆ ਜਿਹੜਾ ਹਮੇਸ਼ਾ ਉਹ ਚੁੱਭਦਾ ਹੈਗਾ। ਤੇ ਇਸ ਕਰਕੇ ਜਿਹੜਾ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਪਤਾ ਨਹੀਂ ਕਦੋਂ ਡਿਲੀਟ ਕਰ ਦੇਣਾ, ਕਦੋਂ ਬੈਨ ਕਰ ਦੇਣਾ। ਬੜਾ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਅੱਜ ਇਹ ਹਾਲਾਤ ਹੋ ਰਹੇ ਆ ਕਿ ਜਿਹੜਾ ਚੁਣ ਚੁਣ ਕੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।